ਜਿਹੜਾ ਰੂਲਾਂ ਦੇ ਅਨੁਸਾਰ ਤਾਂ ਇਹ ਹੈਗਾ ਕਿ ਅਸੀਂ ਸਰਕਾਰੀ ਕਰਮਚਾਰੀ ਨਹੀਂ ਹੈਗੇ। ਸਰਕਾਰੀ ਸਾਡੇ ਤੇ ਕੋਈ ਇੱਦਾਂ ਦੀਆਂ ਸ਼ਰਤਾਂ ਲਾਗੂ ਨਹੀਂ ਹੁੰਦੀਆਂ ਕਿ ਅਸੀਂ ਸੋਸ਼ਲ ਵਰਕਰ ਹੋਣ ਕਰਕੇ ਕੋਈ ਰਾਜਨੀਤਿਕ ਗਤੀਵਿਧੀਆਂ 'ਚ ਭਾਗ ਨਹੀਂ ਲੈ ਸਕਦੇ, ਇੱਦਾਂ ਦਾ ਕੋਈ ਨਹੀਂ ਹੈਗਾ। ਅਸੀਂ ਇਲੈਕਸ਼ਨ ਲੜ ਸਕਦੇ ਹਾਂ। ਅਸੀਂ ਜਿਹੜਾ ਹੈਗਾ ਬਕਾਇਦਾ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਮੈਂਬਰ, ਸਰਪੰਚ, ਪੰਚ, anganwadi worker ਸਟਿਲ ਹੁਣ ਵੀ ਹੈਗੀਆਂ, ਐਮ ਸੀ ਹੈਗੀਆਂ ਬਹੁਤ ਸਾਰੀਆਂ। ਕੋਈ ਮੇਰਾ ਕੰਮ ਪ੍ਰਭਾਵਿਤ ਨਹੀਂ ਹੋਇਆ ਤਾਂ ਇਹਨਾਂ ਨੇ ਬਿਨਾਂ ਵਜ੍ਹਾ ਮੇਰੇ 'ਤੇ ਇਲਜ਼ਾਮ ਲਾਤਾ। ਫਿਰ ਇਹਨਾਂ ਨੇ ਹੁਣ ਮਈ ਦੇ ਵਿੱਚ ਇੱਕ ਲੈਟਰ ਜਾਰੀ ਕੀਤੀ, ਮੈਂ ਵਿਦਆਊਟ ਪੇ ਛੁੱਟੀ ਲਈ ਹੈ, ਇਹਨਾਂ ਨੇ ਮੇਰੀ ਤਨਖਾਹ ਵੀ ਕੱਟੀ ਹੈ। ਤੇ ਦੇਖੋ ਤੁਸੀਂ ਵੀ ਤੁਸੀਂ ਦੋ ਸਜ਼ਾ ਕਿਵੇਂ ਦੇ ਸਕਦੇ ਹੋ ਇੱਕ ਬੰਦੇ ਨੂੰ? ਨਾਲੇ ਤੁਸੀਂ ਉਹਦੀ ਤਨਖਾਹ ਕੱਟ ਲਈ, ਨਾਲੇ ਤੁਸੀਂ ਉਹਨੂੰ ਨੌਕਰੀ ਤੋਂ ਕਹਿ ਰਹੇ ਹੋ ਤੁਸੀਂ ਜਾਓ। ਬੇਬੁਨਿਆਦ ਇਲਜ਼ਾਮ ਲਾ ਕੇ ਇਹਨਾਂ ਨੇ ਮੈਨੂੰ ਮੇਰੀਆਂ ਅੱਜ ਸੇਵਾਵਾਂ ਜਿਹੜੀਆਂ ਖਤਮ ਕਰਤੀਆਂ। ਤੇ ਇਹਦੇ 'ਚ ਮੈਂ ਇਹ ਕਹਿਣਾ ਚਾਹੂੰਗੀ ਕਿ ਜਿਹੜਾ ਪੰਜਾਬ ਸਰਕਾਰ ਹੈ, ਇਹ ਔਰਤ ਦੀ ਆਵਾਜ਼ ਬੰਦ ਕਰਨਾ ਚਾਹੁੰਦੀ ਹੈ।
ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਸ਼੍ਰੋਮਣੀ akali dal istari wing ਦੀ ਪ੍ਰਧਾਨ hargobind kaur ਦੀਆਂ ਸਰਕਾਰ ਨੇ ਸੇਵਾਵਾਂ ਖਤਮ ਕਰ ਦਿੱਤੀਆਂ ਨੇ। anganwadi worker ਵਜੋਂ ਉਹ ਸੇਵਾਵਾਂ ਨਿਭਾ ਰਹੇ ਸੀ ਤੇ ਉਹਨਾਂ ਦੇ ਉੱਤੇ ਕਈ ਤਰ੍ਹਾਂ ਦੇ ਇਲਜ਼ਾਮ ਲਗਾਉਂਦਿਆਂ ਇਹ ਸੇਵਾਵਾਂ ਖਤਮ ਕੀਤੀਆਂ ਗਈਆਂ ਨੇ। ਤੇ ਦੂਜੇ ਪਾਸੇ hargobind kaur ਨੇ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਦੇ ਉੱਤੇ ਵੱਡੇ ਸਵਾਲ ਖੜੇ ਕੀਤੇ ਨੇ। ਇੱਕ ਤਾਂ ਉਹਨਾਂ ਨੇ ਕਿਹਾ ਹੈ ਕਿ ਉਹ ਸਰਕਾਰੀ ਮੁਲਾਜ਼ਮ ਨਹੀਂ, ਉਹ anganwadi worker ਨੇ ਤੇ ਇਸ ਤਰ੍ਹਾਂ ਉਹਨਾਂ ਦੇ ਨਾਲ ਨਹੀਂ ਕੀਤਾ ਜਾ ਸਕਦਾ।
ਹਾਂਜੀ, ਮੈਂ ਇਹਦੇ 'ਚ ਇਹੀ ਕਹਿਣਾ ਚਾਹੂੰਗੀ ਕਿ ਇਹ ਜਿਹੜਾ ਸਰਕਾਰ ਦੀ ਨਾ ਬੁਖਲਾਹਟ ਦੀ ਨਿਸ਼ਾਨੀ ਹੈ। ਇਹ ਸਰਕਾਰ ਅਸਲ 'ਚ ਜਦੋਂ ਤੋਂ ਮੈਂ ਸ਼੍ਰੋਮਣੀ akali dal ਦੇ ਇਸਤਰੀ ਵਿੰਗ ਦੀ ਪ੍ਰਧਾਨ ਬਣੀ ਹੈ, ਸਰਕਾਰ ਉਦੋਂ ਤੋਂ ਕੋਈ ਨਾ ਕੋਈ ਕੋਈ ਨਾ ਕੋਈ ਕੋਸ਼ਿਸ਼ਾਂ ਕਰ ਰਹੀ ਸੀਗੀ ਕਿ ਇਹਨੂੰ ਜੌਬ ਤੋਂ ਜਿਹੜਾ ਬਾਹਰ ਕੀਤਾ ਜਾਵੇ, ਕਿਉਂਕਿ ਜਿਹੜਾ ਰੂਲਾਂ ਦੇ ਅਨੁਸਾਰ ਤਾਂ ਇਹ ਹੈਗਾ ਕਿ ਅਸੀਂ ਸਰਕਾਰੀ ਕਰਮਚਾਰੀ ਨਹੀਂ ਹੈਗੇ। ਸਰਕਾਰੀ ਸਾਡੇ ਤੇ ਕੋਈ ਇੱਦਾਂ ਦੀਆਂ ਸ਼ਰਤਾਂ ਲਾਗੂ ਨਹੀਂ ਹੁੰਦੀਆਂ ਕਿ ਅਸੀਂ ਸੋਸ਼ਲ ਵਰਕਰ ਹੋਣ ਕਰਕੇ ਕੋਈ ਰਾਜਨੀਤਿਕ ਗਤੀਵਿਧੀਆਂ 'ਚ ਭਾਗ ਨਹੀਂ ਲੈ ਸਕਦੇ, ਇੱਦਾਂ ਦਾ ਕੋਈ ਨਹੀਂ ਹੈਗਾ। ਅਸੀਂ ਇਲੈਕਸ਼ਨ ਲੜ ਸਕਦੇ ਹਾਂ। ਅਸੀਂ ਜਿਹੜਾ ਹੈਗਾ ਬਕਾਇਦਾ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਮੈਂਬਰ, ਸਰਪੰਚ, ਪੰਚ, anganwadi worker ਸਟਿਲ ਹੁਣ ਵੀ ਹੈਗੀਆਂ, ਐਮ ਸੀ ਹੈਗੀਆਂ ਬਹੁਤ ਸਾਰੀਆਂ। ਤੇ ਸਰਕਾਰ ਨੂੰ ਕੋਈ ਬਹਾਨਾ ਨਹੀਂ ਥਿਆਇਆ। ਉਹਨਾਂ ਨੇ ਜਿਹੜਾ ਹੁਣ ਇੱਕ ਮੈਨੂੰ ਲੈਟਰ ਜਾਰੀ ਕੀਤਾ, ਇਹਦੇ ਵਿੱਚ ਇਹ ਲਿਖਿਆ ਕਿ ਤੁਸੀਂ ਜਿਹੜੀਆਂ ਛੁੱਟੀਆਂ ਵੱਧ ਲਈਆਂ, ਤੇ ਕੋਈ ਇਸ ਤਰ੍ਹਾਂ ਦਾ ਇੱਥੇ ਹੈ ਨਹੀਂ ਸੀਗਾ ਕਿ ਤੁਸੀਂ ਛੁੱਟੀਆਂ ਨਹੀਂ ਲੈ ਸਕਦੇ, ਕਿਉਂਕਿ ਉਹ ਵੀ ਅਸੀਂ ਸੋਸ਼ਲ ਵਰਕਰ ਹੀ ਹਾਂ, ਸਰਕਾਰੀ ਰੂਲ ਸਾਡੇ 'ਤੇ ਲਾਗੂ ਨਹੀਂ ਹੁੰਦੇ ਕਿ ਬਿਨਾਂ ਪੇ ਛੁੱਟੀ ਕਹਿੰਦੇ ਤੁਸੀਂ ਵੱਧ ਲਈ ਹੈ। ਪਿਛਲੇ ਤੀਹ ਸਾਲ ਤੋਂ ਮੈਂ ਛੁੱਟੀਆਂ ਵੱਧ ਲੈ ਰਹੀ ਸੀ, ਕਿਉਂਕਿ ਈਵਨ ਕਿ ਦੂਜੀਆਂ ਸਟੇਟਾਂ ਦੇ ਵਿੱਚ ਇਹ ਹੈਗਾ ਕਿ ਜੇ ਤੁਸੀਂ anganwadi worker ਦੇ ਤੌਰ 'ਤੇ ਡਿਪਾਰਟਮੈਂਟ ਨਾਲ ਮੀਟਿੰਗ ਲਈ ਜਾਂਦੇ ਹੋ ਜਾਂ ਡਿਪਾਰਟਮੈਂਟ ਦੇ ਵਿੱਚ ਕੰਮ ਜਾਂਦੇ ਹੋ ਤਾਂ ਤੁਹਾਨੂੰ ਬਕਾਇਦਾ ਹਾਜ਼ਰ ਗਿਣਿਆ ਜਾਂਦਾ। ਪਰ ਪੰਜਾਬ ਦੇ ਵਿੱਚ ਇਹ ਨਹੀਂ ਸੀਗਾ ਕਿ ਸਾਨੂੰ ਉੱਥੇ ਛੁੱਟੀ ਲੈਣੀ ਪੈਂਦੀ ਹੈ ਜੇ ਤੁਸੀਂ ਹੈੱਡ ਆਫਿਸ ਜਾਂਦੇ ਹੋ ਜਾਂ ਹੋਰ ਤੁਸੀਂ ਐਕਟੀਵਿਟੀ 'ਚ ਭਾਗ ਲੈਂਦੇ ਹੋ। ਤਾਂ ਮੇਰੀਆਂ ਕਦੇ ਵੀ ਵੀਹ ਛੁੱਟੀਆਂ ਤੋਂ ਨਾਲ ਸਰਦਾ ਨਹੀਂ ਸੀਗਾ। ਮੈਨੂੰ ਹਮੇਸ਼ਾ ਕਦੇ ਚਾਲੀ ਛੁੱਟੀਆਂ, ਕਦੇ ਪੰਜਾਹ ਛੁੱਟੀਆਂ, ਵਿਦਆਊਟ ਪੇ ਮੈਨੂੰ ਛੁੱਟੀਆਂ ਤੀਹ ਤੀਹ ਲੈਣੀਆਂ ਪੈਂਦੀਆਂ ਸੀਗੀਆਂ। ਇਹਨਾਂ ਨੇ ਕਿਹਾ ਕਿ ਤੁਸੀਂ ਛੁੱਟੀਆਂ ਵੱਧ ਲਈਆਂ, ਤੁਹਾਡਾ ਕੰਮ ਪ੍ਰਭਾਵਿਤ ਹੋਇਆ। ਜਿੱਥੋਂ ਤੱਕ ਕੰਮ ਦਾ ਸਵਾਲ ਹੈਗਾ ਕਿ ਜਦੋਂ ਤੋਂ ਕਰੋਨਾ ਹੋਇਆ ਉਦੋਂ ਤੋਂ anganwadi worker ਜਿਹੜੇ ਹੈਗੇ ਰਾਸ਼ਨ ਬੱਚਿਆਂ ਨੂੰ ਅਸੀਂ ਘਰੇ ਦਿੰਦੇ ਆ, ਟੀ ਐਚ ਆਰ ਦਿੱਤਾ ਜਾ ਰਿਹਾ। ਤਿੰਨ ਤੋਂ ਛੇ ਸਾਲ ਦੇ ਬੱਚੇ ਦੋ ਹਜ਼ਾਰ ਸਤਾਰਾਂ ਤੋਂ ਆਂਗਣਵਾੜੀ ਸੈਂਟਰਾਂ ਦੇ ਵਿੱਚ ਹੈ ਨਹੀਂਗੇ। ਤਾਂ ਮੇਰਾ ਇਹਨਾਂ ਨੇ ਰਜਿਸਟਰ ਮੇਰੇ ਪੂਰੇ ਦੋ ਮਹੀਨੇ ਸਰਕਾਰ ਨੇ ਚੈੱਕ ਕੀਤੇ, ਕੋਈ ਕੰਮ ਦੇ ਵਿੱਚ ਨੁਕਸ ਨਹੀਂ ਨਿਕਲਿਆ, ਕੋਈ ਮੇਰਾ ਕੰਮ ਪ੍ਰਭਾਵਿਤ ਨਹੀਂ ਹੋਇਆ। ਤਾਂ ਇਹਨਾਂ ਨੇ ਬਿਨਾਂ ਵਜ੍ਹਾ ਮੇਰੇ ਤੇ ਇਲਜ਼ਾਮ ਲਾਤਾ। ਫਿਰ ਇਹਨਾਂ ਨੇ ਹੁਣ ਮਈ ਦੇ ਵਿੱਚ ਇੱਕ ਲੈਟਰ ਜਾਰੀ ਕੀਤੀ ਹੈ ਚੌਵੀ 'ਚ ਕਿ ਤੁਸੀਂ ਜਿਹੜਾ ਹੈਗਾ anganwadi worker ਵੀਹ ਤੋਂ ਵੱਧ ਛੁੱਟੀਆਂ ਨਹੀਂ ਲੈ ਸਕਦੀਆਂ। ਹੁਣ ਜਿਹੜੀਆਂ ਮੈਨੂੰ ਮੇਰੇ ਤੇ ਛੁੱਟੀਆਂ ਕਹੀਆਂ ਗਈਆਂ, ਇਹ ਹੈਗੀਆਂ ਦੋ ਹਜ਼ਾਰ ਤੇਈ ਦੀਆਂ। ਤਾਂ ਜਦੋਂ ਮੈਂ ਦੋ ਹਜ਼ਾਰ ਤੇਈ ਦੇ ਵਿੱਚ ਛੁੱਟੀਆਂ ਲਈਆਂ, ਉਦੋਂ ਦੀ ਕੋਈ ਇੱਦਾਂ ਦੀ ਲੈਟਰ ਨਹੀਂ ਸੀ। ਮੈਂ ਹਰ ਸਾਲ ਲੈਂਦੀ ਰਹੀ ਹਾਂ ਪਿਛਲੇ ਤੀਹ ਸਾਲਾਂ ਤੋਂ। ਤਾਂ ਨਾਲ ਇਹਨਾਂ ਨੇ ਜਦ ਮੈਂ ਵਿਦਆਊਟ ਪੇ ਛੁੱਟੀ ਲਈ ਹੈ, ਇਹਨਾਂ ਨੇ ਮੇਰੀ ਤਨਖਾਹ ਵੀ ਕੱਟੀ ਹੈ। ਤੇ ਦੇਖੋ ਤੁਸੀਂ ਵੀ ਤੁਸੀਂ ਦੋ ਸਜ਼ਾ ਕਿਵੇਂ ਦੇ ਸਕਦੇ ਹੋ ਇੱਕ ਬੰਦੇ ਨੂੰ? ਨਾਲੇ ਤੁਸੀਂ ਉਹਦੀ ਤਨਖਾਹ ਕੱਟ ਲਈ, ਨਾਲੇ ਤੁਸੀਂ ਉਹਨੂੰ ਨੌਕਰੀ ਤੋਂ ਕਹਿ ਰਹੇ ਹੋ ਤੁਸੀਂ ਜਾਓ। ਦੂਜਾ ਇਹਨਾਂ ਨੇ ਮੇਰੇ ਤੇ ਇਲਜ਼ਾਮ ਲਾਇਆ ਕਿ ਤੁਸੀਂ ਜਿਹੜਾ ਹੈਗਾ ਰਾਜਨੀਤਿਕ ਗਤੀਵਿਧੀਆਂ 'ਚ ਭਾਗ ਲਿਆ, ਤੇ ਉਹ ਮੈਂ ਲੈ ਸਕਦੀ ਹਾਂ, ਮੈਂ ਸੋਸ਼ਲ ਵਰਕਰ ਆ। ਤਾਂ ਇਸ ਕਰਕੇ ਬੇਬੁਨਿਆਦ ਇਲਜ਼ਾਮ ਲਾ ਕੇ ਇਹਨਾਂ ਨੇ ਮੈਨੂੰ ਮੇਰੀਆਂ ਅੱਜ ਸੇਵਾਵਾਂ ਜਿਹੜੀਆਂ ਖਤਮ ਕਰਤੀਆਂ। ਤੇ ਇਹਦੇ 'ਚ ਮੈਂ ਇਹ ਕਹਿਣਾ ਚਾਹੂੰਗੀ ਕਿ ਜਿਹੜਾ ਪੰਜਾਬ ਸਰਕਾਰ ਹੈ, ਇਹ ਔਰਤ ਦੀ ਆਵਾਜ਼ ਬੰਦ ਕਰਨਾ ਚਾਹੁੰਦੀ ਹੈ ਕਿ ਮੈਂ ਪੰਜਾਬ ਦੀਆਂ ਲੱਖਾਂ ਔਰਤਾਂ ਦੀ ਆਵਾਜ਼ ਬਣੀ, ਉਹਨਾਂ ਨੂੰ ਇਹਨਾਂ ਨੇ ਝੂਠੇ ਲਾਰੇ ਲਾਏ ਕਿ ਅਸੀਂ ਤੁਹਾਨੂੰ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ, ਉਹਨਾਂ ਤੋਂ ਵੋਟਾਂ ਲਈਆਂ ਇਹਨਾਂ ਨੇ। ਤਾਂ ਮੈਂ ਇਹ ਮੁੱਦਾ ਬਹੁਤ ਜ਼ੋਰ ਸ਼ੋਰ ਨਾਲ ਚੱਕਿਆ। ਦੂਜਾ ਇਹਨਾਂ ਨੇ ਗਿਆਰਾਂ ਲੱਖ ਰਾਸ਼ਨ ਕਾਰਡ ਲੋਕਾਂ ਦੇ ਕੱਟੇ ਤੇ ਜਿਹੜੇ ਉਹਨਾਂ ਦੇ ਚੁੱਲ੍ਹੇ ਠੰਡੇ ਹੋ ਗਏ, ਉਹਨਾਂ ਔਰਤਾਂ ਦੀ ਮੈਂ ਆਵਾਜ਼ ਬਣੀ ਕਿ ਇਹਨਾਂ ਦੇ ਤੁਸੀਂ ਰਾਸ਼ਨ ਕਾਰਡ ਬੰਦ ਕੀਤੇ ਆ, ਉਹਨਾਂ ਦੇ ਘਰਾਂ ਦੇ ਵਿੱਚ ਆਟਾ ਨਹੀਂ ਹੈਗਾ। ਤੀਜਾ ਜਿਹੜਾ ਇਹਨਾਂ ਨੇ ਪ੍ਰਚਾਰ ਕੀਤਾ ਕਿ ਅਸੀਂ ਜ਼ੀਰੋ ਬਿੱਲ ਆ ਰਿਹਾ, ਤੇ ਮੈਂ ਪਿੰਡਾਂ ਦੇ ਵਿੱਚ ਮੀਟਿੰਗਾਂ ਕੀਤੀਆਂ, ਘਰ ਘਰ ਗਈ, ਔਰਤਾਂ ਨੇ ਦੱਸਿਆ ਕਿ ਸਾਡੇ ਜਿਹੜੇ ਜ਼ੀਰੋ ਬਿੱਲ ਨਹੀਂ ਆ ਰਹੇ ਹੈਗੇ, ਸਾਨੂੰ ਹਜ਼ਾਰਾਂ ਰੁਪਏ ਦੇ ਬਿੱਲ ਆਏ, ਉਹਦੇ ਲਈ ਵੀ ਮੈਂ ਧਰਨੇ ਮੁਜ਼ਾਹਰੇ ਕੀਤੇ। ਸੋ ਇਹਨਾਂ ਗੱਲਾਂ ਤੋਂ ਸਰਕਾਰ ਨੇ ਬਿਲਕੁਲ ਬੁਖਲਾਹਟ ਦੇ ਵਿੱਚ ਆ ਕੇ ਜਿਹੜਾ ਮੇਰੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਹੈ, ਤੇ ਇਹਦਾ ਮੈਂ ਸਖਤ ਵਿਰੋਧ ਕਰਦੀ ਹਾਂ ਵੀ ਤੁਸੀਂ ਇਸ ਤਰ੍ਹਾਂ ਕਿਸੇ ਔਰਤ ਦੀ ਆਵਾਜ਼ ਨੂੰ ਬੰਦ ਨਹੀਂ ਕਰ ਸਕਦੇ। ਦਿੱਲੀ ਤੋਂ ਚੱਲਦੀਆਂ ਸਰਕਾਰਾਂ ਜਦੋਂ ਪੰਜਾਬ ਦੇ ਵਿੱਚ ਆ ਕੇ ਲੋਕਾਂ ਦੇ ਗਲ ਘੁੱਟਣ ਦੀ ਕੋਸ਼ਿਸ਼ ਕਰਦੀਆਂ ਤਾਂ ਇਹ ਬਹੁਤ ਔਖਾ ਹੈ। ਬਾਕੀ ਜਿਹੜੀ ਆ ਹੁਣ ਇਸ ਵੇਲੇ ਆਮ ਆਦਮੀ ਪਾਰਟੀ ਦੀ ਸਰਕਾਰ ਚੱਲ ਰਹੀ ਹੈ, ਇਹਨਾਂ ਨੇ ਨਾਮ ਤਾਂ ਆਮ ਆਦਮੀ ਰੱਖਿਆ, ਪਰ ਇਹਨਾਂ ਦੇ ਜਿਹੜਾ ਡੈਮੋਕ੍ਰੇਸੀ ਕੁਛ ਨਹੀਂ ਹੈਗੀ, ਨਾ ਆਮ ਆਦਮੀ ਦੀ ਸੁਣਵਾਈ ਹੈ। ਜੇ ਇਹ ਆਪਦੀ ਇੱਕ ਰਾਜ ਸਭਾ ਦੀ ਐਮਪੀ ਸਵਾਤੀ ਮਾਲੀਵਾਲ, ਉਹਨੂੰ ਆਪਦੇ ਸੀਐਮ ਹਾਊਸ ਦੇ ਵਿੱਚ ਕੁੱਟਿਆ ਜਾ ਸਕਦਾ, ਉਹਦੀ ਕੁੱਟਮਾਰ ਕੀਤੀ ਜਾ ਸਕਦੀ ਹੈ, ਉਹਦੇ ਨਾਲ ਇੱਦਾਂ ਦਾ ਵਿਹਾਰ ਕਰ ਸਕਦੇ ਆ, ਜਿਹੜੀ ਔਰਤਾਂ ਦੇ ਅਧਿਕਾਰਾਂ ਦੀ ਗੱਲ ਕਰਦੀ ਸੀ, ਔਰਤਾਂ ਦੀ ਵੂਮੈਨ ਕਮਿਸ਼ਨ ਦੀ ਉਹ ਚੇਅਰਪਰਸਨ ਸੀ, ਤਾਂ ਉਹ ਇਹਨਾਂ ਨੇ ਇਹਨਾਂ ਦਾ ਤਾਂ ਇਹ ਇਤਿਹਾਸ ਹੈ ਵੀ ਇਹਨਾਂ ਨੇ ਹਮੇਸ਼ਾ ਔਰਤਾਂ ਦੇ ਨਾਲ ਧੱਕਾ ਕੀਤਾ ਤੇ ਇਹਨਾਂ ਨੇ ਇੱਥੇ ਵੀ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਪਰ ਮੈਂ ਇਸ ਗੱਲ ਤੇ ਕਹਿਣਾ ਚਾਹੁੰਦੀ ਹਾਂ ਕਿ ਪੰਜਾਬ ਦੀਆਂ ਔਰਤਾਂ ਡਰਨ ਵਾਲੀਆਂ ਨਹੀਂ ਹੈਗੀਆਂ। ਪੰਜਾਬ ਦੀਆਂ anganwadi worker, ਪੰਜਾਬ ਦੀਆਂ ਜਿਹੜੀਆਂ ਲੱਖਾਂ ਔਰਤਾਂ ਹੈਗੀਆਂ, ਉਹ ਸਾਰੀਆਂ ਜਿਹੜੀਆਂ ਇਸ ਗੱਲ ਦਾ ਡਟ ਕੇ ਵਿਰੋਧ ਕਰਨਗੀਆਂ ਤੇ ਮੈਂ ਉਹਨਾਂ ਲੱਖਾਂ ਔਰਤਾਂ ਦੀ ਆਵਾਜ਼ ਆ। ਅਸੀਂ ਮਾਈ ਭਾਗੋ ਦੀਆਂ ਵਾਰਸਾਂ, ਅਸੀਂ ਇਸ ਗੱਲ ਨੂੰ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਾਂਗੇ ਕਿ ਸਰਕਾਰ ਇੱਦਾਂ ਦੇ ਧੱਕੇ ਜਿਹੜੇ ਪੰਜਾਬ ਦੇ ਲੋਕਾਂ ਨਾਲ ਕਰੇ ਤੇ ਖਾਸ ਕਰਕੇ ਪੰਜਾਬ ਦੀਆਂ ਔਰਤਾਂ ਨਾਲ।
ਦੱਸ ਦਈਏ ਕਿ Hargobind Kaur Anganwadi Employees Federation of India ਦੀ ਕੌਮੀ ਪ੍ਰਧਾਨ ਵੀ ਹੈ ਤੇ ਨਾਲ ਹੀ ਉਹ ਸ਼੍ਰੋਮਣੀ akali dal ਦੇ ਇਸਤਰੀ ਵਿੰਗ ਦੇ ਪ੍ਰਧਾਨ ਵੀ ਨੇ। ਉਹਨਾਂ ਦੀ ਪ੍ਰਧਾਨਗੀ ਨੂੰ ਲੈ ਕੇ ਵੀ ਕਈ ਤਰ੍ਹਾਂ ਦੇ ਸਵਾਲ ਖੜੇ ਹੋਏ ਸੀ, ਜਿਸ ਤੋਂ ਬਾਅਦ ਦੇ ਵਿੱਚ ਕਈ ਤਰ੍ਹਾਂ ਦੇ ਰੋਸ ਦੇਖਣ ਨੂੰ ਮਿਲੇ ਤੇ ਕਈ ਸੀਨੀਅਰ ਅਕਾਲੀ ਲੀਡਰਾਂ ਨੇ ਆਪਣੇ ਅਸਤੀਫੇ ਦੇ ਦਿੱਤੇ। ਤਾਂ ਕੁੱਲ ਮਿਲਾ ਕੇ ਹੁਣ ਵੀ ਉਹਨਾਂ ਨੇ ਸਰਕਾਰ ਦੀ ਕਾਰਗੁਜ਼ਾਰੀ ਦੇ ਉੱਤੇ ਵੱਡੇ ਸਵਾਲ ਖੜੇ ਕੀਤੇ ਨੇ। ਦੇਖਣਾ ਹੋਵੇਗਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਇਸ ਮਾਮਲੇ ਤੇ ਆਪਣਾ ਕੀ ਪੱਖ ਰੱਖਦੀ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।